ਕਈ ਵਾਰ ਕੁਝ ਸੱਜਣਾਂ ਦੇ, ਰੱਬ ਵਰਗੇ ਦੋਸਤਾਂ ਦੇ ਮੈਸੇਜ ਆਉਂਦੇ ਆ ਕਿ ਸਰ ਜੀ, ਤੁਹਾਡੀ ਕਿੰਨੀ ਪੜ੍ਹਾਈ ਆ, ਤੁਹਾਡੀ ਪੜ੍ਹਾਈ ਜਾਂ ਤੁਸੀਂ ਪਲੱਸ ਟੂ ਹੋ, ਗ੍ਰੈਜੂਏਸ਼ਨ ਹੋ, ਪੋਸਟ ਗ੍ਰੈਜੂਏਸ਼ਨ ਹੋ ਜਾਂ ਪਲੱਸ ਹੋ। ਤੇ ਉਹਨਾਂ ਦਾ ਸਵਾਲ ਵੀ ਬਣਦਾ, ਕਿਉਂਕਿ ਆਪਣਿਆਂ ਦੇ ਬਾਰੇ ਜਾਣਕਾਰੀ ਰੱਖਣੀ ਵੀ ਬੜੀ ਜ਼ਰੂਰੀ ਹੁੰਦੀ ਆ। ਤੇ ਮੈਂ ਅੱਜ ਤੁਹਾਡੇ ਨਾਲ ਆਪਣੀ ਜ਼ਿੰਦਗੀ ਦੇ ਕੁਝ ਨਿੱਜੀ ਚੀਜ਼ਾਂ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗਾ, ਤਾਂ ਕਿ ਮੇਰੇ ਉਹਨਾਂ ਸੱਜਣਾਂ ਨੂੰ, ਉਹਨਾਂ ਨੂੰ ਰੱਬ ਵਰਗੇ ਮਿੱਤਰਾਂ ਨੂੰ ਪਤਾ ਲੱਗ ਜਾਵੇ ਕਿ ਮੇਰੀ ਕਿੰਨੀ ਕੁ ਪੜ੍ਹਾਈ ਆ, ਜਾਂ ਮੈਂ ਪਲੱਸ ਟੂ ਆ ਜਾਂ ਗ੍ਰੈਜੂਏਸ਼ਨ ਹੈ ਜਾਂ ਪੋਸਟ ਗ੍ਰੈਜੂਏਸ਼ਨ ਆ। ਆਓ ਆਪਾਂ ਆਪਣੇ ਕੁਝ ਸਰਟੀਫਿਕੇਟਾਂ ਦੀ ਹੀ ਸਾਂਝ ਪਾਉਂਦੇ। ਇਹ ਮੇਰੀ ਸਟੱਡੀ ਦੀ ਫਾਈਲ ਵਾ, ਜੇ ਮੈਂ ਜਿੰਨੀ ਵੀ ਸਟੱਡੀ ਕੀਤੀ ਹੋਈ ਆ। ਉਹਦੇ ਵਿੱਚ ਜਿਹੜੀ ਮੇਰੀ ਮੈਟ੍ਰਿਕ ਦੀ ਸਟੱਡੀ ਹੈਗੀ ਆ, ਉਹ ਹੈਗੀ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਦਰਬਾਰ ਸੱਚਖੰਡ ਦਰਬਾਰ ਸਾਹਿਬ ਦੇ ਨਜ਼ਦੀਕ ਇੱਕ ਸਕੂਲ ਆ, ਜਿਹੜਾ ਰਾਮਗੜੀਆ ਸੀਨੀਅਰ ਸੈਕੰਡਰੀ ਹੁਣ ਸਕੂਲ ਸੀ, ਜੋ ਇੱਕ ਅੰਮ੍ਰਿਤਸਰ ਦਾ ਮੰਨਿਆ ਪਰਮੰਨਿਆ ਸਕੂਲ ਹੁੰਦਾ ਸੀ। ਤੇ ਉਹ ਬਿਲਕੁਲੋਂ ਹੀ ਜਿੱਦੇ ਆਪਾਂ ਜਦੋਂ ਜਾਂਦੇ ਹਾਂ ਸੱਚਖੰਡ ਦਰਬਾਰ ਸਾਹਿਬ ਦੇ ਰਸਤੇ ਤੇ, ਉੱਥੇ ਕੋਤਵਾਲੀ ਆਉਂਦੀ ਆ, ਯਾਨੀ ਕਿ ਹਾਲ ਬਾਜ਼ਾਰ ਦੇ ਨਜ਼ਦੀਕ, ਉੱਥੋਂ ਹੀ ਮੇਰੀ ਇਹ ਕਲਾਸ ਜਿਹੜੀ ਆ, ਟੈਂਥ ਕਲਾਸ ਜਿਹੜੀ ਆ ਮੇਰੀ ਹੋਈ। ਉਸ ਤੋਂ ਬਾਅਦ ਮੇਰੀ ਪਲੱਸ ਟੂ ਵੀ ਮੈਡੀਕਲ ਮੈਡੀਕਲ 'ਚ ਜਿਹਨੂੰ ਬਾਇਓਲੋਜੀ ਬੋਲਦੇ ਨੇ, ਇਹ ਵੀ ਉੱਥੋਂ ਹੀ ਪਲੱਸ ਟੂ ਜਿਹੜੀ ਆ ਮੇਰੀ ਹੋਈ ਸੀ। ਉਸ ਤੋਂ ਬਾਅਦ ਫਿਰ ਸਾਂਝ ਪੈ ਗਈ ਕਾਲਜ ਦੇ ਵਿੱਚ, ਤੇ ਤੁਹਾਨੂੰ ਪਤਾ ਕਿ ਕਾਲਜ ਜਿਹੜੇ ਨੇ ਉਦੋਂ ਵੀ ਕਾਫੀ ਹੈਗੇ ਸੀ, ਲੇਕਿਨ ਮੇਨ ਜਿਹੜੇ ਕਾਲਜ ਮੰਨੇ ਜਾਂਦੇ ਸੀ ਖਾਲਸਾ ਕਾਲਜ ਤੇ ਡੀਏਵੀ ਕਾਲਜ। ਇਹ ਮੇਰੀ ਸਟੱਡੀ ਜਿਹੜੀ ਆ ਡੀਏਵੀ ਕਾਲਜ ਤੋਂ ਗ੍ਰੈਜੂਏਸ਼ਨ ਜਿਹੜੀ ਹੋਈ ਹੋਈ ਆ। ਉਸ ਤੋਂ ਬਾਅਦ ਜਿਹੜੀ ਡਿਗਰੀ ਹੈਗੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਡਰ 'ਚ ਹੀ ਹੈ ਡੀਏਵੀ ਸਕੂਲ ਕਾਲਜ, ਉੱਥੋਂ ਇਹ ਮੈਨੂੰ ਜਿਹੜੀ ਆ ਡਿਗਰੀ ਵੀ ਡੀਏਵੀ ਕਾਲਜ ਤੋਂ ਪ੍ਰਾਪਤ ਹੋਈ। ਤਾਂ ਇਸ ਤੋਂ ਬਾਅਦ ਮੈਂ ਇੱਥੇ ਅਗਾੜੀ ਗੱਲ ਦੱਸਣ ਤੋਂ ਪਹਿਲਾਂ ਜ਼ਰੂਰ ਸਾਂਝੀ ਕਰ ਲਵਾਂਗਾ, ਕਈ ਸੱਜਣ ਜਿਹੜੇ ਹੁੰਦੇ ਨੇ ਉਹ ਪੜ੍ਹੇ ਲਿਖੇ ਵੀ ਮੂਰਖ ਹੁੰਦੇ ਨੇ ਤੇ ਕਈ ਥੋੜ੍ਹੇ ਪੜ੍ਹੇ ਲਿਖੇ ਵੀ ਬਹੁਤ ਕੜੇ ਹੁੰਦੇ ਨੇ। ਯਾਨੀ ਕਹਿਣ ਤੋਂ ਭਾਵ ਕਹਿ ਸਕਦੇ ਹੋ, ਥੋੜ੍ਹੇ ਪੜ੍ਹੇ ਵੀ ਵੱਡੀਆਂ ਵੱਡੀਆਂ ਡਿਗਰੀਆਂ ਨੂੰ ਮਾਤ ਪਾ ਦਿੰਦੇ ਨੇ, ਤੇ ਜਿਹਦੇ ਕਾਰਨ ਉਹ ਜ਼ਿੰਦਗੀ 'ਚ ਬੜੀਆਂ ਬੁਲੰਦੀਆਂ ਸਰ ਕਰਦੇ ਨੇ। ਉਸ ਤੋਂ ਬਾਅਦ ਦੀ ਜਿਹੜੀ ਮੇਰੀ ਪੜ੍ਹਾਈ ਸੀ, ਉਹਦੇ ਵਿੱਚ ਜਿਹਨੂੰ ਆਪਾਂ ਬੋਲ ਦਿੰਦੇ ਆ ਐਮ ਏ ਕੀਤੀ ਹੋਈ, ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਹੈ ਜੀ ਐਮ ਏ ਦੀ ਜਿਹੜੀ ਮੇਰੀ ਸਟੱਡੀ ਹੈਗੀ ਸੀ। ਉਸ ਤੋਂ ਬਾਅਦ ਇਹ ਡਿਗਰੀ ਹੈਗੀ ਆ ਜੀ, ਇਹ ਵੀ ਐਮ ਏ ਦੀ ਡਿਗਰੀ ਜਿਹੜੀ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਹੀ ਮੈਨੂੰ ਪ੍ਰਾਪਤ ਹੋਈ ਸੀ। ਇਸ ਤੋਂ ਬਾਅਦ ਜਿਹੜੀਆਂ ਮੇਰੀ ਬਾਕੀ ਪੜ੍ਹਾਈ ਆ, ਜਿਹਦੇ ਵਿੱਚ ਮੈਂ ਜੇ ਹੁਣ ਦਿਖਾਵਾਂ ਤੇ ਉਹ ਇੱਕ ਚੰਗੀ ਗੱਲ ਨਹੀਂ ਹੋਵੇਗੀ। ਹੋ ਸਕਦਾ ਕੁਝ ਸੱਜਣ ਕਹਿਣਗੇ ਕਿ ਸਰ ਜਿਹੜੇ ਨੇ ਮਾਣ ਕਰਦੇ ਨੇ ਪੜ੍ਹਾਈ ਦਾ। ਵੀਰਿਓ, ਇਹੋ ਜਿਹੀ ਕੋਈ ਵੀ ਗੱਲ ਨਹੀਂ। ਮੈਂ ਕਦੀ ਵੀ ਆਪਣੀ ਪੜ੍ਹਾਈ ਨੂੰ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਕਿੰਨਾ ਕੁ ਪੜ੍ਹਿਆ, ਕਿੰਨੀ ਮਿਹਨਤ ਕੀਤੀ। ਹਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਰਾਤ ਇੱਕ ਇੱਕ ਵਜੇ ਤੱਕ ਵੀ ਸਟੱਡੀ ਕੀਤੀ, ਬਹੁਤ ਮਿਹਨਤ ਕੀਤੀ। ਇਸ ਤੋਂ ਇਲਾਵਾ ਮੈਂ ਯੂ ਪੀ ਐਸ ਸੀ ਦਾ ਟੈਸਟ ਵੀ ਦਿੱਤਾ ਸੀ।
ਆ ਉਹਦਾ ਐਡਮਿਟ ਕਾਰਡ ਹੈਗਾ ਯੂ ਪੀ ਐਸ ਸੀ, ਜਿਹਦੇ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਫੀਸਰ ਨਿਕਲਦੇ ਨੇ, ਵੱਡੇ ਵੱਡੇ ਰੈਂਕ ਦੇ ਅਧਿਕਾਰੀ ਨਿਕਲਦੇ ਨੇ। ਉਹਦੇ ਦੋ ਹੀ ਟੈਸਟ ਹੁੰਦੇ ਆ, ਪ੍ਰੀਲਿਮਿਨਰੀ ਤੇ ਮੇਨ। ਤੇ ਪ੍ਰੀਲਿਮਿਨਰੀ ਮੇਰਾ ਟੈਸਟ ਜਿਹੜਾ ਕਲੀਅਰ ਹੋ ਗਿਆ ਸੀ, ਲੇਕਿਨ ਮੇਨ ਟੈਸਟ ਮੈਂ ਕਿਸੇ ਕਾਰਨ ਨਾ ਜਾ ਸਕਿਆ ਜਾਂ ਦੇਣਾ ਨਾ ਚਾਹਿਆ। ਕਿਉਂ ਹੋ ਸਕਦਾ ਬਾਬੇ ਨਾਨਕ ਨੇ ਤੁਹਾਡੇ ਵਰਗੇ ਮਿੱਠੇ ਜਿਹੇ ਸੱਜਣਾਂ ਨਾਲ ਮੇਰੀ ਸਾਂਝ ਪਾਉਣੀ ਹੋਊਗੀ, ਤਾਂ ਇਸ ਕਰਕੇ ਸ਼ਾਇਦ ਮੈਂ ਉਹ ਫੀਲਡ 'ਚ ਨਹੀਂ ਗਿਆ। ਪਰ ਮੈਂ ਬਹੁਤ ਖੁਸ਼ ਹਾਂ, ਰੱਬ ਸੋਹਣੇ ਨੇ ਮੈਨੂੰ ਬੜੀ ਵਧੀਆ ਜ਼ਿੰਦਗੀ ਦਿੱਤੀ, ਵਧੀਆ ਜ਼ਿੰਦਗੀ ਦਾ ਰਹਿਣ ਸਹਿਣ ਦਿੱਤਾ, ਸੋਹਣਾ ਘਰ ਦਿੱਤਾ, ਸੋਹਣਾ ਪਰਿਵਾਰ ਦਿੱਤਾ ਤੇ ਤੁਹਾਡੇ ਵਰਗੇ ਚੰਗੇ ਸੱਜਣ ਦੋਸਤ ਮਿੱਤਰ ਦਿੱਤੇ। ਅੱਜ ਮੈਂ ਸਮਝਦਾ ਕਿ ਮੇਰੇ ਬਹੁਤ ਸਾਰੇ ਸੱਜਣਾਂ ਨੂੰ ਇਹ ਸਵਾਲ ਦੇ ਜਵਾਬ ਮਿਲ ਗਏ ਹੋਣਗੇ। ਮੈਂ ਦੱਸਣਾ ਨਹੀਂ ਸੀ ਚਾਹੁੰਦਾ ਕਿ ਮੇਰੀ ਪੜ੍ਹਾਈ ਕਿੰਨੀ ਆ, ਪਰ ਜਦੋਂ ਮੈਨੂੰ ਕੋਈ ਮੈਸੇਜ ਆਉਂਦਾ ਆ, ਕਿਉਂਕਿ ਮੈਂ ਅਕਸਰ ਵੀਡੀਓ ਜਿਹੜੀ ਸੀ ਉਹ ਘਰ ਵਿੱਚ ਬੈਠ ਕੇ ਬਿਠਾਉ ਬਣਾਉਂਦਾ ਸੀ ਤੇ ਉਹ ਮੇਰੀ ਮਜਬੂਰੀ ਸੀ, ਤੇ ਉਹ ਮੈਂ ਦੱਸਿਆ ਵੀ ਹੈਗਾ ਸੀ ਕਿ ਮੈਂ ਕਾਰ ਵਿੱਚ ਬੈਠ ਕੇ ਵੀਡੀਓ ਕਿਉਂ ਬਣਾਉਣਾ, ਜਿਹਨੂੰ ਤੁਸੀਂ ਵੇਖ ਕੇ ਲੱਖਾਂ ਦੇ ਹਿਸਾਬ ਨਾਲ ਪਿਆਰ ਦਿੱਤਾ, ਮੁਹੱਬਤਾਂ ਦਿੱਤੀਆਂ, ਤੁਹਾਡਾ ਧੰਨਵਾਦ। ਤੇ ਇਹ ਮੇਰੀ ਪੜ੍ਹਾਈ ਸੀ। ਜੇ ਲੋੜ ਪਈ ਐਮ ਏ ਤੋਂ ਬਾਅਦ ਦੀ ਵੀ, ਜੇ ਉਹ ਸ਼ੇਅਰ ਕਰਨ ਦੀ ਲੋੜ ਪਈ ਤੇ ਮੈਂ ਜ਼ਰੂਰ ਕਰਾਂਗਾ, ਪਰ ਕੋਸ਼ਿਸ਼ ਕਰਾਂਗਾ ਕਿ ਇੱਥੋਂ ਤੱਕ ਹੀ ਮੈਂ ਤੁਹਾਡੇ ਨਾਲ ਸਾਂਝ ਰੱਖਾਂ ਨਿੱਜੀ ਜ਼ਿੰਦਗੀ ਦੀ, ਕਿਉਂਕਿ ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਤੱਕ ਹੀ ਰੱਖੀਆਂ ਜਾ ਸਕਣ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ, ਜਿਹਨੂੰ ਤੁਸੀਂ ਬੜਾ ਪਿਆਰ ਦਿੰਦੇ ਹੋ, ਆਪਣਾ ਸਮਝਦੇ ਹੋ ਤੇ ਮੇਰੇ ਮੋਢੇ ਤੇ ਵੀ ਹੱਥ ਰੱਖ ਕੇ ਥਾਪੜਾ ਦੇ ਦਿੰਦੇ ਹੋ, ਤੇ ਮੈਨੂੰ ਬੜਾ ਚੰਗਾ ਲੱਗਦਾ ਤੁਹਾਡੇ ਨਾਲ ਮਿੱਠੀ ਜਿਹੀ ਸਾਂਝ ਪਾ ਕੇ। ਮੈਂ ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋਗੇ। ਮੈਂ ਆਪਣੀ ਉਹਨਾਂ ਦੋਸਤਾਂ ਮਿੱਤਰਾਂ ਨੂੰ ਜਿਹੜੇ ਅਜੇ ਪੜ੍ਹ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮਿਹਨਤ ਜ਼ਰੂਰ ਜ਼ਿੰਦਗੀ 'ਚ ਪੜ੍ਹਾਈ ਕਰੋ, ਵੱਧ ਤੋਂ ਵੱਧ ਪੜ੍ਹਾਈ ਕਰੋ ਜਿੰਨੀ ਵੀ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਮੈਟ੍ਰਿਕ ਤੱਕ ਪੜ੍ਹ ਸਕਦੇ ਹੋ, ਮੈਟ੍ਰਿਕ ਤੱਕ ਤਨ ਮਨ ਦੇ ਨਾਲ ਪੜ੍ਹੋ, ਕੋਈ ਮਸਲਾ ਨਹੀਂ ਹੈ, ਕਿਉਂਕਿ ਗਿਆਨ ਲੈਣਾ ਇੱਕ ਬੜਾ ਜ਼ਰੂਰੀ ਹੈ। ਜੇ ਤੁਸੀਂ ਪਲੱਸ ਟੂ ਤੱਕ ਜੇ ਤਾਂ ਵੀ ਕੋਈ ਗੱਲ ਨਹੀਂ, ਲੇਕਿਨ ਪੜ੍ਹਾਈ ਨੂੰ ਪੜ੍ਹਾਈ ਸਮਝ ਕੇ ਕਰੋ ਜੇ ਜ਼ਿੰਦਗੀ 'ਚ ਸੁੱਖ ਲੈਣਾ। ਜੇ ਤੁਸੀਂ ਗ੍ਰੈਜੂਏਸ਼ਨ ਤੇ ਕਰ ਰਹੇ ਹੋ ਤੇ ਮਨ ਤਨ ਲਾ ਕੇ ਗ੍ਰੈਜੂਏਸ਼ਨ ਕਰੋ। ਜੇ ਤੁਸੀਂ ਮਾਸਟਰ ਆਫ ਆਰਟਸ the degree ਕਰ ਰਹੇ ਹੋ ਤਾਂ ਵੀ ਕਰੋ, ਕਿਉਂਕਿ ਮਾਪਿਆਂ ਨੇ ਬਹੁਤ ਮਿਹਨਤ ਨਾਲ ਪੈਸੇ ਦਿੱਤੇ ਹੁੰਦੇ ਨੇ ਫੀਸਾਂ ਦੇ, ਤੇ ਇਹ ਜ਼ਿੰਦਗੀ ਦੇ ਉਹ ਪਲ ਹੁੰਦੇ ਨੇ ਜਿੱਥੇ ਇੱਕ ਗਲਤੀ, ਇੱਕ ਪੈਰ ਪੁੱਠੇ ਪਾਸੇ ਪੁੱਟਿਆ ਜ਼ਿੰਦਗੀ ਨੂੰ ਨਰਕ ਬਣਾ ਦੇਵੇਗਾ, ਸਾਡੀ ਸਾਰੀ ਪੜ੍ਹਾਈ ਖੂਹ 'ਚ ਪਾ ਦੇਵੇਗਾ। ਮੈਂ ਇਸੇ ਕਰਕੇ ਕਹਿ ਦਿੰਦਾ ਨਾ, ਕਈ ਵਾਰਾਂ ਪੜ੍ਹੇ ਲਿਖੇ ਲੋਕ ਵੀ ਅਨਪੜ੍ਹਾਂ ਵਰਗੇ ਬਣ ਜਾਂਦੇ ਨੇ, ਤੇ ਹਮੇਸ਼ਾ ਬੰਦੇ ਨੂੰ ਪੜ੍ਹਿਆਂ ਲਿਖਿਆਂ ਵਾਲੀ ਜਾਂ ਕੜਿਆਂ ਵਾਲੀ, ਕਿਉਂਕਿ ਕੜਿਆ ਬੰਦਾ ਵੀ ਜ਼ਿੰਦਗੀ 'ਚ ਬਹੁਤ ਕਾਮਯਾਬ ਹੁੰਦਾ ਆ, ਉਹਦੇ ਅਗਾੜੀ ਡਿਗਰੀਆਂ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਪਰ ਮੈਂ ਆਸ ਕਰਦਾ ਮੇਰੇ ਸੱਜਣ ਪੜ੍ਹਾਈ ਨੂੰ ਪੜ੍ਹਾਈ ਸਮਝਣ ਤੇ ਤਨ ਮਨ ਲਾ ਕੇ ਸਟੱਡੀ ਕਰਨ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਇੰਜ ਦੇ ਬਹੁਤ ਸਾਰੇ ਜਿਹੜੀਆਂ ਆਪਣੀਆਂ ਸਮਾਜਿਕ ਮੁੱਦੇ ਦੀਆਂ ਵੀਡੀਓਜ਼ ਨੇ, ਉਹ ਤੁਹਾਡੇ ਆਪਣੇ ਚੈਨਲ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਤੇ ਅਪਲੋਡ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਬਾਬਾ ਨਾਨਕ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।